ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ। ਉਮੀਦ ਹੈ ਬਾਕੀ ਕਹਾਣੀਆਂ ਦੀ ਤਰ੍ਹਾਂ ਆਪਣੀ ਇਹ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਅੱਜ ਜਦੋਂ ਹੀ ਸਕੂਲ ਵਿੱਚ ਛੁੱਟੀ ਦੀ ਘੰਟੀ ਵੱਜੀ ਤਾਂ ਹਰ ਵਾਰ ਦੀ ਤਰ੍ਹਾਂ 6 ਸਾਲ ਦਾ ਸੋਨੂ ਸਭ ਤੋਂ ਪਹਿਲਾਂ ਆਪਣੀ ਜਮਾਤ ਵਿੱਚੋਂ ਬਾਹਰ ਨਿਕਲਿਆ। ਇਸ ਟਾਈਮ 'ਤੇ ਉਹਦੇ ਚਿਹਰੇ 'ਤੇ ਅਲੱਗ ਹੀ ਰੌਣਕ ਹੁੰਦੀ ਹੈ। ਪੂਰੇ ਜੋਸ਼ ਤੇ ਉਤਸ਼ਾਹ ਨਾਲ ਭੱਜਦਾ ਹੋਇਆ ਸਕੂਲ ਦੇ ਗੇਟ 'ਤੇ ਆ ਖੜ੍ਹਾ ਅਤੇ ਆਪਣੀ ਮਾਂ ਨੂੰ ਲੱਭਣ ਲੱਗਾ। ਪਰ ਅੱਜ ਉਸ ਦੀ ਮਾਂ ਕਿਤੇ ਨਜ਼ਰ ਨਹੀਂ ਆ ਰਹੀ ਸੀ। ਉਹ ਗੇਟ 'ਤੇ ਖੜ੍ਹਾ ਹੀ ਆਪਣੀ ਮਾਂ ਦੀ ਉਡੀਕ ਕਰਨ ਲੱਗਾ। ਹੁਣ ਤਾਂ ਸਾਰੇ ਬੱਚੇ ਸਕੂਲ ਤੋਂ ਜਾ ਚੁੱਕੇ ਸੀ, ਸਿਰਫ ਸੋਨੂ ਹੀ ਰਹਿ ਗਿਆ ਸੀ। ਅੱਜ ਮੰਮੀ ਨਾਲ ਖੂਬ ਲੜਾਈ ਕਰੂੰਗਾ, ਸੋਚਦੇ ਹੋਏ ਸੋਨੂ ਨੇ ਸੜਕ 'ਤੇ ਨਿਗਾਹ ਮਾਰੀ ਤਾਂ ਉਸ ਨੂੰ ਗੁਆਂਢ ਦੇ ਸ਼ਰਮਾ ਜੀ ਸਕੂਟਰ 'ਤੇ ਆਉਂਦੇ ਦਿਸੇ। ਉਹ ਉਸ ਨੂੰ ਘਰ ਲੈ ਕੇ ਜਾਣ ਲਈ ਆਏ ਸੀ। ਜਿਵੇਂ ਹੀ ਸੋਨੂ ਘਰ ਆਇਆ ਤਾਂ ਘਰ ਵਿੱਚ ਬਹੁਤ ਸਾਰੇ ਲੋਕਾਂ ਨੂੰ ਵੇਖ ਕੇ ਹੈਰਾਨ ਰਹਿ ਗਿਆ। ਉਹ ਥੋੜ੍ਹਾ ਹੋਰ ਅੰਦਰ ਗਿਆ ਤਾਂ ਰੌਲਾ ਪਾਉਣ ਲੱਗਾ, "ਮੰਮੀ, ਤੁਸੀਂ ਕਿੱਥੇ ਹੋ? ਇਹ ਸਭ ਕੀ ਹੋ ਰਿਹਾ ਹੈ?" ਮਾਂ ਨੂੰ ਲੱਭਦੇ ਹੋਏ ਉਸ ਦੀ ਨਿਗਾਹ ਆਪਣੇ ਪਾਪਾ 'ਤੇ ਪਈ ਤਾਂ ਉਹ ਹੈਰਾਨ ਰਹਿ ਗਿਆ। ਉਹ ਸੋਚਣ ਲੱਗਾ, ਜਿਸ ਬਾਪ ਦੀ ਅੱਖ ਵਿੱਚ ਉਸਨੇ ਕਦੇ ਹੰਝੂ ਨਹੀਂ ਸੀ ਵੇਖਿਆ, ਉਹ ਉੱਚੀ-ਉੱਚੀ ਰੌਲਾ ਪਾ ਕੇ ਰੋ ਰਿਹਾ ਹੈ। ਦਾਦੀ ਅਤੇ ਬਿਮਲਾ ਚਾਚੀ ਨੂੰ ਗੁਆਂਢ ਦੀਆਂ ਔਰਤਾਂ ਗਲੇ ਲਗਾ-ਲਗਾ ਕੇ ਰੋ ਰਹੀਆਂ ਸਨ, ਪਰ ਸੋਨੂ ਨੂੰ ਹਜੇ ਵੀ ਆਪਣੀ ਮਾਂ ਦੀ ਭਾਲ ਸੀ। ਅਚਾਨਕ ਉਸ ਦੀ ਨਿਗਾਹ ਚਿੱਟੀ ਚਾਦਰ ਵਿੱਚ ਲਿਪਟੀ ਉਸ ਦੀ ਮਾਂ 'ਤੇ ਪਈ। ਉਹ ਭੱਜਦਾ ਹੋਇਆ ਉੱਥੇ ਗਿਆ ਤੇ ਕਹਿਣ ਲੱਗਾ, "ਮਾਂ, ਅੱਜ ਤੁਸੀਂ ਮੈਨੂੰ ਲੈਣ ਕਿਉਂ ਨਹੀਂ ਆਏ ਤੇ ਤੁਸੀਂ ਇੱਥੇ ਕੀ ਕਰ ਰਹੇ ਹੋ? ਪਾਪਾ ਨੂੰ ਕੀ ਹੋਇਆ? ਉਹ ਕੁਝ ਬੋਲ ਕਿਉਂ ਨਹੀਂ ਰਹੀ? ਦਾਦੀ, ਤੁਸੀਂ ਦੱਸੋ ਨਾ ਕੀ ਹੋਇਆ ਮੰਮੀ ਨੂੰ?" ਉਹ ਰੋਂਦੇ ਹੋਏ ਪੁੱਛਣ ਲੱਗਾ, ਪਰ ਨਾ ਤਾਂ ਉਸ ਦੇ ਪਾਪਾ ਤੇ ਨਾ ਦਾਦੀ ਕੋਲ ਕੋਈ ਜਵਾਬ ਸੀ। "ਮੰਮੀ, ਮੈਂ ਹੁਣ ਤੁਹਾਡੀ ਸਾਰੀ ਗੱਲ ਮੰਨਾਂਗਾ, ਉੱਠੋ ਤਾਂ ਸਹੀ।" ਇਹ ਕਹਿ ਕੇ ਉਹ ਉੱਚੀ-ਉੱਚੀ ਰੋਣ ਲੱਗਾ। ਉਸ ਦੇ ਪਾਪਾ ਤੋਂ ਉਸ ਦੀ ਇਹ ਹਾਲਤ ਨਾ ਵੇਖੀ ਗਈ। ਉਸ ਨੇ ਘੁੱਟ ਕੇ ਆਪਦੇ ਸੀਨੇ ਨਾਲ ਲਾ ਲਿਆ। ਉਹ ਕਾਫ਼ੀ ਦੇਰ ਆਪਣੇ ਪਾਪਾ ਨਾਲ ਚਿਪਕ ਕੇ ਰੋਂਦਾ ਰਿਹਾ। ਉਹ ਹੈਰਾਨ ਸੀ ਕਿ ਉਸ ਦੇ ਇੰਨਾ ਰੋਣ 'ਤੇ ਵੀ ਉਸ ਦੀ ਮਾਂ ਕਿਉਂ ਨਹੀਂ ਉੱਠ ਰਹੀ। ਅੱਜ ਸਵੇਰ ਦੀ ਹੀ ਗੱਲ ਸੀ ਜਦੋਂ ਪ੍ਰਿਆ ਸੋਨੂ ਨੂੰ ਐਕਟਿਵਾ 'ਤੇ ਛੱਡ ਕੇ ਬਿਜਲੀ ਦਾ ਬਿੱਲ ਭਰਨ ਜਾ ਰਹੀ ਸੀ। ਪਰ ਰਸਤੇ ਵਿੱਚ ਤੇਜ਼ ਸਪੀਡ ਨਾਲ ਆ ਰਿਹਾ ਟਰੱਕ ਉਸ ਦੀ ਐਕਟਿਵਾ ਵਿੱਚ ਟੱਕਰ ਮਾਰ ਗਿਆ। ਟੱਕਰ ਇੰਨੀ ਜ਼ੋਰਦਾਰ ਸੀ ਕਿ ਮੌਕੇ 'ਤੇ ਹੀ ਉਸ ਦੀ ਮੌਤ ਹੋ ਗਈ। ਇੱਧਰ ਜਦੋਂ ਪਰਿਵਾਰ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨਾਂ 'ਤੇ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਸੀ। ਬੜੀ ਮੁਸ਼ਕਲ ਨਾਲ ਖੁਦ ਨੂੰ ਸਾਂਭਦੇ ਹੋਏ ਅਜੇ ਨੇ ਆਪਣੀ ਘਰਵਾਲੀ ਪ੍ਰਿਆ ਨੂੰ ਵਿਦਾ ਕੀਤਾ। ਘਰ ਵਿੱਚ ਇੰਨੇ ਰਿਸ਼ਤੇਦਾਰਾਂ ਦੇ ਹੋਣ 'ਤੇ ਵੀ ਉਸ ਨੂੰ ਘਰ ਖਾਲੀ-ਖਾਲੀ ਲੱਗ ਰਿਹਾ ਸੀ। ਹੌਲੀ-ਹੌਲੀ ਦਿਨ ਲੰਘਦੇ ਗਏ, ਪਰ ਘਰ ਦਾ ਮਾਹੌਲ ਉਵੇਂ ਹੀ ਸੀ। ਸੋਨੂ ਆਪਣੀ ਮਾਂ ਦੇ ਪਿਆਰ ਲਈ ਤਰਸ ਰਿਹਾ ਸੀ। ਉਹਦਾ ਤਾਂ ਜਿਵੇਂ ਬਚਪਨ ਹੀ ਖੋਹ ਲਿਆ ਗਿਆ ਹੋਵੇ।
ਉਸਦੀ ਦਾਦੀ ਤੇ ਚਾਚੀ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀਆਂ, ਪਰ ਉਹ ਗੁੰਮ-ਸੁੰਮ ਜਿਹਾ ਹੋ ਕੇ ਬੈਠਾ ਰਹਿੰਦਾ। ਸੋਨੂੰ ਲਈ ਅਜੇ ਨੇ ਆਪਦੇ ਆਪ ਨੂੰ ਤਕੜਾ ਕੀਤਾ। ਹੁਣ ਸੋਨੂੰ ਦੇ ਸਾਰੇ ਕੰਮ ਅਜੇ ਕਰਨ ਲੱਗਾ ਸੀ। ਪਰ ਸੋਨੂੰ ਪੜ੍ਹਾਈ ਵਿੱਚ ਕਮਜ਼ੋਰ ਹੁੰਦਾ ਜਾ ਰਿਹਾ ਸੀ। ਅਜੇ ਨੇ ਸੋਨੂੰ ਦੀ ਪੜ੍ਹਾਈ ਲਈ ਇੱਕ ਟਿਊਸ਼ਨ ਟੀਚਰ ਰੱਖ ਲਈ, ਜਿਸਦਾ ਨਾਮ ਕਾਜਲ ਸੀ। ਪਹਿਲਾਂ ਤਾਂ ਸੋਨੂੰ ਪੜ੍ਹਨ ਲਈ ਤਿਆਰ ਹੀ ਨਹੀਂ ਸੀ। ਉਹਨੂੰ ਆਪਣੀ ਮਾਂ ਤੋਂ ਪੜ੍ਹਨ ਦੀ ਆਦਤ ਸੀ। ਪਰ ਕਾਜਲ ਨੇ ਆਪਣੀ ਕੋਸ਼ਿਸ਼ ਜਾਰੀ ਰੱਖੀ ਅਤੇ ਕੁਝ ਹੀ ਦਿਨਾਂ ਵਿੱਚ ਉਹ ਪੜ੍ਹਾਈ ਵੱਲ ਧਿਆਨ ਦੇਣ ਲੱਗਾ। ਹੌਲੀ-ਹੌਲੀ ਸੋਨੂੰ ਕਾਜਲ ਨਾਲ ਘੁਲਣ-ਮਿਲਣ ਲੱਗਾ। ਜਦੋਂ ਵੀ ਕਾਜਲ ਪੜ੍ਹਾਉਣ ਲਈ ਆਇਆ ਕਰਦੀ ਸੀ, ਸੋਨੂੰ ਆਰਾਮ ਨਾਲ ਬੈਠ ਜਾਂਦਾ ਸੀ, ਪਰ ਆਪਣੀ ਮਾਂ ਨੂੰ ਯਾਦ ਕਰਕੇ ਉਹ ਚਿੜਨ ਲੱਗ ਜਾਂਦਾ। ਦੂਜੇ ਪਾਸੇ ਅਜੇ ਵੀ ਅੰਦਰ ਤੋਂ ਪੂਰਾ ਟੁੱਟ ਚੁੱਕਾ ਸੀ। ਉਹਨਾਂ ਦੋਵਾਂ ਨੂੰ ਐਵੇਂ ਵੇਖ ਕੇ ਅਜੇ ਦੀ ਮਾਂ ਬਹੁਤ ਦੁਖੀ ਸੀ। ਇੱਕ ਦਿਨ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਉਹਨਾਂ ਨੇ ਅਜੇ ਨੂੰ ਦੂਜਾ ਵਿਆਹ ਕਰਨ ਲਈ ਕਿਹਾ, ਪਰ ਅਜੇ ਨੇ ਸਾਫ਼ ਮਨ੍ਹਾ ਕਰ ਦਿੱਤਾ। "ਮੈਂ ਪ੍ਰਿਆ ਦੀ ਜਗ੍ਹਾ ਕਿਸੇ ਹੋਰ ਨੂੰ ਨਹੀਂ ਦੇ ਸਕਦਾ," ਅਜੇ ਬੋਲਿਆ। "ਹਾਂ ਪੁੱਤਰ, ਮੈਂ ਜਾਣਦੀ ਹਾਂ, ਪਰ ਇਸ ਉਮਰ ਵਿੱਚ ਸੋਨੂੰ ਨੂੰ ਮਾਂ ਦੀ ਜ਼ਰੂਰਤ ਹੈ, ਤੈਨੂੰ ਇੱਕ ਜੀਵਨ ਸਾਥੀ ਦੀ।" "ਪਰ ਮਾਂ, ਇਸ ਗੱਲ ਦੀ ਕੀ ਗਰੰਟੀ ਹੈ ਕਿ ਉਸਦੀ ਮਤਰੇਈ ਮਾਂ ਉਸਨੂੰ ਪ੍ਰਿਆ ਵਾਂਗ ਪਿਆਰ ਕਰੇਗੀ?" "ਪਰ ਮੈਂ ਤੇਰਾ ਵਿਆਹ ਕਾਜਲ ਨਾਲ ਕਰਵਾਉਣਾ ਚਾਹੁੰਦੀ ਹਾਂ।" ਮਾਂ ਦੇ ਵਾਰ-ਵਾਰ ਕਹਿਣ 'ਤੇ ਅਜੇ ਨੇ ਕਾਜਲ ਨਾਲ ਵਿਆਹ ਕਰਨ ਲਈ ਹਾਂ ਕਰ ਦਿੱਤੀ। ਗਰੀਬ ਮਾਂ-ਬਾਪ ਦੀ ਕੁੜੀ ਕਾਜਲ ਬਹੁਤ ਸਿਆਣੀ ਅਤੇ ਚੰਗੇ ਸੁਭਾਅ ਦੀ ਸੀ। ਕਾਜਲ ਲਈ ਅਜੇ ਵਰਗੇ ਇੱਕ ਚੰਗੇ ਇਨਸਾਨ ਦਾ ਰਿਸ਼ਤਾ ਆਇਆ ਵੇਖ ਕੇ ਕਾਜਲ ਦੇ ਮਾਂ-ਪਿਓ ਬਹੁਤ ਖੁਸ਼ ਹੋਏ, ਪਰ ਕਾਜਲ ਇਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ ਤੇ ਉਸਦੇ ਮਾਤਾ-ਪਿਤਾ ਦੇ ਜ਼ੋਰ ਪਾਉਣ 'ਤੇ ਉਹ ਮੰਨ ਗਈ। ਹਫ਼ਤੇ ਬਾਅਦ ਕਾਜਲ ਅਤੇ ਅਜੇ ਦਾ ਚੁੰਨੀ ਚੜ੍ਹਾਵਾ ਹੋ ਗਿਆ। ਵਿਆਹ ਵਾਲੇ ਦਿਨ ਸੋਨੂੰ ਬਹੁਤ ਖੁਸ਼ ਸੀ, ਕਿਉਂਕਿ ਉਹਨੂੰ ਕਿਹਾ ਗਿਆ ਸੀ ਕਿ ਅੱਜ ਉਸਨੂੰ ਮੰਮੀ ਮਿਲ ਜਾਵੇਗੀ। ਸੋਨੂੰ ਨੂੰ ਆਪਣੀ ਮਾਂ ਪ੍ਰਿਆ ਦਾ ਇੰਤਜ਼ਾਰ ਸੀ, ਪਰ ਜਦੋਂ ਕਾਜਲ ਅਤੇ ਅਜੇ ਘਰ ਆਏ ਤਾਂ ਸੋਨੂੰ ਦੀ ਦਾਦੀ ਨੇ ਉਸਨੂੰ ਕਾਜਲ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਪੁੱਤਰ, ਇਹ ਤੇਰੀ ਮਾਂ ਹੈ।" ਕਾਜਲ ਨੂੰ ਵੇਖ ਕੇ ਸੋਨੂੰ ਬੋਲਿਆ, "ਇਹ ਮੇਰੀ ਮਾਂ ਨਹੀਂ ਹੋ ਸਕਦੀ, ਇਹ ਤਾਂ ਕਾਜਲ ਆਂਟੀ ਹੈ।" ਸੋਨੂੰ ਨੇ ਦਾਦੀ ਨੂੰ ਕਿਹਾ, "ਤੁਸੀਂ ਤਾਂ ਕਿਹਾ ਸੀ ਕਿ ਅੱਜ ਮੇਰੀ ਮਾਂ ਆਏਗੀ, ਉਹ ਕਿੱਥੇ ਹੈ?" ਇਹ ਕਹਿ ਕੇ ਉਹ ਰੋਣ ਲੱਗ ਪਿਆ, ਆਪਣੇ ਕਮਰੇ ਵਿੱਚ ਚਲਾ ਗਿਆ। ਉਹਨੂੰ ਚੁੱਪ ਕਰਵਾਉਣ ਲਈ ਉਸਦੇ ਪਿੱਛੇ ਉਸਦੀ ਚਾਚੀ ਜਾਣ ਲੱਗੀ। ਸੋਨੂੰ ਦੀ ਇਹ ਹਰਕਤ ਵੇਖ ਕੇ ਕਾਜਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਦੀ ਸੱਸ ਉਸਨੂੰ ਕਹਿਣ ਲੱਗੀ, "ਪੁੱਤਰ, ਤੂੰ ਘਬਰਾ ਨਾ, ਹੌਲੀ-ਹੌਲੀ ਇਹ ਤੈਨੂੰ ਅਪਣਾ ਲਵੇਗਾ, ਬੱਸ ਤੂੰ ਉਸਦੀ ਗੱਲ ਦਾ ਬੁਰਾ ਨਾ ਮੰਨੀਂ।" ਕਾਜਲ ਬੋਲੀ, "ਨਹੀਂ ਮੰਮੀ, ਮੈਂ ਬੁਰਾ ਨਹੀਂ ਮੰਨਾਂਗੀ, ਮੈਂ ਉਸਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਲਵਾਂਗੀ।" ਹੁਣ ਦਾਦੀ ਨੂੰ ਹੌਸਲਾ ਮਿਲ ਗਿਆ ਸੀ, ਅਜੇ ਅਤੇ ਸੋਨੂੰ ਦੀ ਜ਼ਿੰਦਗੀ ਸਹੀ ਹੋ ਜਾਵੇਗੀ। ਸੋਨੂੰ ਦਾ ਇਹ ਹਾਲ ਵੇਖ ਕੇ ਅਜੇ ਵੀ ਸੋਚ ਰਿਹਾ ਸੀ ਕਿ ਕਾਜਲ ਨੂੰ ਕਿਵੇਂ ਦੱਸਾਂ ਕਿ ਹਜੇ ਉਹ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਭੁੱਲ ਨਹੀਂ ਪਾਇਆ। ਉਹਨੂੰ ਇਹ ਵੀ ਡਰ ਸੀ ਕਿ ਕਿਤੇ ਕਾਜਲ ਉਸ ਦੀਆਂ ਗੱਲਾਂ ਦਾ ਬੁਰਾ ਨਾ ਮੰਨ ਜਾਵੇ। ਉਸਨੇ ਸਭ ਕੁਝ ਸਮੇਂ 'ਤੇ ਛੱਡ ਦਿੱਤਾ। ਜਦੋਂ ਅਗਲੀ ਸਵੇਰ ਕਾਜਲ ਤਿਆਰ ਹੋ ਕੇ ਬਾਹਰ ਆਈ ਤਾਂ ਵੇਖਿਆ ਕਿ ਉਸਦੀ ਦਰਾਣੀ ਨੌਕਰੀ 'ਤੇ ਜਾਣ ਲਈ ਤਿਆਰ ਹੋ ਰਹੀ ਹੈ।
ਅਜੇ ਸੋਨੂ ਨੂੰ ਸਕੂਲ ਲਈ ਤਿਆਰ ਕਰ ਰਿਹਾ ਸੀ ਅਤੇ ਉਸਦੀ ਸੱਸ ਰਸੋਈ ਵਿੱਚ ਕੰਮ ਕਰ ਰਹੀ ਸੀ। ਉਸਨੂੰ ਕੰਮ ਕਰਦੇ ਵੇਖ ਕੇ ਕਾਜਲ ਰਸੋਈ ਵਿੱਚ ਚਲੀ ਗਈ। ਰਸੋਈ ਵਿੱਚ ਉਸਦੀ ਸੱਸ ਨੇ ਉਸਨੂੰ ਕਿਹਾ, "ਪੁੱਤਰ, ਤੂੰ ਕੁਝ ਦਿਨ ਆਰਾਮ ਕਰ।" ਪਰ ਉਹ ਨਾ ਮੰਨੀ ਅਤੇ ਫਟਾਫਟ ਸਾਰਾ ਕੰਮ ਕਰ ਦਿੱਤਾ। ਇੱਕ ਹਫ਼ਤਾ ਹੋ ਗਿਆ ਸੀ, ਕਾਜਲ ਚੰਗੀ ਤਰ੍ਹਾਂ ਉਸ ਘਰ ਵਿੱਚ ਘੁਲ-ਮਿਲ ਗਈ ਸੀ। ਅਜੇ ਅਤੇ ਕਾਜਲ ਵੀ ਇੱਕ ਦੂਜੇ ਨੂੰ ਸਮਝਣ ਲੱਗੇ ਸੀ, ਪਰ ਸੋਨੂ ਅਜੇ ਵੀ ਉਸਨੂੰ ਆਪਣੀ ਮਾਂ ਮੰਨਣ ਲਈ ਤਿਆਰ ਨਹੀਂ ਸੀ। ਉਸਦੀ ਦਾਦੀ ਨੇ ਸੋਚਿਆ, ਇਹ ਮੁਸ਼ਕਲ ਦਾ ਹੱਲ ਕਰਨਾ ਪੈਣਾ ਹੈ। ਸੋਮਵਾਰ ਦਾ ਦਿਨ ਸੀ। ਸੋਨੂ ਉੱਠ ਚੁੱਕਾ ਸੀ, ਪਰ ਤਿਆਰ ਹੋਣ ਲਈ ਉਸਨੂੰ ਕਿਸੇ ਦੀ ਮਦਦ ਦੀ ਲੋੜ ਸੀ। ਉਹ ਵਾਰ-ਵਾਰ ਹਰ ਕਮਰੇ ਵਿੱਚ ਦੇਖ ਰਿਹਾ ਸੀ। ਨਾ ਉਸਨੂੰ ਕਿਤੇ ਆਪਣੀ ਦਾਦੀ ਮਿਲੀ, ਨਾ ਉਸਦੇ ਪਾਪਾ। ਉਸਦੀ ਚਾਚੀ ਨੌਕਰੀ ਲਈ ਜਾ ਚੁੱਕੀ ਸੀ। ਸਿਰਫ਼ ਰਸੋਈ ਵਿੱਚ ਹੀ ਕਾਜਲ ਕੰਮ ਕਰ ਰਹੀ ਸੀ। ਉਸਨੇ ਸੋਨੂ ਦਾ ਮਨਪਸੰਦ ਖਾਣਾ ਬਣਾਇਆ, ਉਸਦਾ ਟਿਫਨ ਪੈਕ ਕੀਤਾ ਅਤੇ ਕਮਰੇ ਵਿੱਚ ਚਲੀ ਗਈ। ਚਾਦਰ ਸੈੱਟ ਕਰਦਿਆਂ ਉਸਨੂੰ ਮਹਿਸੂਸ ਹੋਇਆ ਕਿ ਗੇਟ 'ਤੇ ਕੋਈ ਖੜ੍ਹਾ ਹੈ। ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਸੋਨੂ ਸਕੂਲ ਦੀ ਡਰੈਸ ਪਾ ਕੇ ਬੈਲਟ ਅਤੇ ਬੂਟ ਹੱਥਾਂ ਵਿੱਚ ਲੈ ਕੇ ਖੜ੍ਹਾ ਸੀ। "ਸੋਨੂ ਪੁੱਤਰ, ਉੱਥੇ ਕਿਉਂ ਰੁਕ ਗਿਆ?" ਉਸਨੂੰ ਪਤਾ ਸੀ ਕਿ ਘਰ ਵਿੱਚ ਕਿਸੇ ਨੂੰ ਨਾ ਪਾ ਕੇ ਉਹ ਤਿਆਰ ਹੋਣ ਲਈ ਆਇਆ ਹੈ, ਪਰ ਉਹ ਚਾਹੁੰਦੀ ਸੀ ਕਿ ਉਹ ਇਹ ਗੱਲ ਉਸਨੂੰ ਖੁਦ ਕਹੇ ਅਤੇ ਉਹ ਫਿਰ ਚਾਦਰ ਸੈੱਟ ਕਰਨ ਲੱਗ ਪਈ। ਪਰ ਸੋਨੂ ਚੁੱਪ ਕਰਕੇ ਉੱਥੇ ਹੀ ਖੜ੍ਹਾ ਰਿਹਾ ਤੇ ਅਖੀਰ ਕਾਜਲ ਨੇ ਪੁੱਛਿਆ, "ਕੀ ਹੋਇਆ ਸੋਨੂ, ਕਿਵੇਂ ਆਏ ਹੋ?" "ਆਂਟੀ, ਦਾਦੀ ਕਿੱਥੇ ਹੈ? ਪਾਪਾ ਵੀ ਕਿਤੇ ਨਜ਼ਰ ਨਹੀਂ ਆ ਰਹੇ। ਕੀ ਤੁਸੀਂ ਮੈਨੂੰ ਤਿਆਰ ਕਰ ਦਿਓਗੇ?" ਸੋਨੂ ਝਿਜਕਦਾ ਹੋਇਆ ਬੋਲਿਆ। "ਹਾਂ-ਹਾਂ, ਕਿਉਂ ਨਹੀਂ ਪੁੱਤ।" ਕਾਜਲ ਨੇ ਬੜੇ ਪਿਆਰ ਨਾਲ ਸੋਨੂ ਨੂੰ ਕਿਹਾ ਅਤੇ ਉਸਨੂੰ ਤਿਆਰ ਕਰਨ ਲੱਗੀ। ਬੂਟ ਪਾਉਂਦੇ ਹੋਏ ਕਾਜਲ ਦਾ ਧਿਆਨ ਉਸਦੇ ਪੈਰ 'ਤੇ ਲੱਗੀ ਚੋਟ 'ਤੇ ਗਿਆ। ਉਹ ਕਹਿਣ ਲੱਗੀ, "ਤੈਨੂੰ ਤਾਂ ਸੱਟ ਲੱਗੀ ਹੈ।" ਇਹ ਕਹਿ ਕੇ ਉਸਨੇ ਬੈਂਡ-ਏਡ ਚੱਕਿਆ ਅਤੇ ਉਸਦੇ ਲਗਾ ਦਿੱਤਾ। ਇਹ ਸਭ ਦੇਖ ਕੇ ਸੋਨੂ ਨੂੰ ਕਾਜਲ ਨਾਲ ਆਪਣਾਪਣ ਮਹਿਸੂਸ ਹੋਇਆ ਅਤੇ ਉਹ ਖੁਸ਼ ਹੋ ਗਿਆ, ਪਰ ਕਿਹਾ ਕੁਝ ਨਹੀਂ। ਇੰਨੇ ਵਿੱਚ ਉਸਦੀ ਦਾਦੀ ਅਤੇ ਪਾਪਾ ਘਰ ਆ ਗਏ। "ਦਾਦੀ, ਪਾਪਾ, ਤੁਸੀਂ ਕਿੱਥੇ ਗਏ ਸੀ?" ਅਜੇ ਬੋਲਿਆ। "ਪੁੱਤਰ, ਅਸੀਂ ਤਾਂ ਸਵੇਰੇ-ਸਵੇਰੇ ਸੈਰ ਕਰਨ ਗਏ ਸੀ, ਪਰ ਤੂੰ ਤਾਂ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਗਿਆ। ਕਿਸਨੇ ਤਿਆਰ ਕੀਤਾ ਤੈਨੂੰ?" ਅਜੇ ਨੇ ਜਾਣ-ਬੁੱਝ ਕੇ ਸਵਾਲ ਕੀਤਾ। "ਆਂਟੀ ਨੇ।" ਇਹ ਕਹਿ ਕੇ ਸੋਨੂ ਦੇ ਮੂੰਹ 'ਤੇ ਮੁਸਕਾਨ ਆ ਗਈ। ਸੋਨੂ ਨੂੰ ਖੁਸ਼ ਵੇਖ ਕੇ ਅਜੇ ਵੀ ਖੁਸ਼ ਹੋ ਗਿਆ। ਹੁਣ ਰੋਜ਼ ਹੀ ਐਵੇਂ ਹੋਣ ਲੱਗਾ। ਕਾਜਲ ਸੋਨੂ ਨੂੰ ਤਿਆਰ ਕਰਦੀ ਅਤੇ ਉਸ ਦੀਆਂ ਗੋਲ-ਮਟੋਲ ਗੱਲ੍ਹਾਂ ਨੂੰ ਚੁੰਮ ਲੈਂਦੀ। ਸਕੂਲ ਤੋਂ ਵਾਪਸ ਆ ਕੇ ਉਹ ਕਾਜਲ ਕੋਲ ਬਹਿ ਕੇ ਹੋਮਵਰਕ ਕਰਦਾ। ਸੋਨੂ ਦੀ ਮੁਸਕਾਨ ਜੋ ਕਿਤੇ ਦੂਰ ਚਲੀ ਗਈ ਸੀ, ਉਹ ਵਾਪਸ ਆਉਣ ਲੱਗੀ। ਪਰਿਵਾਰ ਦੇ ਮੈਂਬਰ ਵੀ ਇਹ ਦੇਖ ਕੇ ਬਹੁਤ ਖੁਸ਼ ਸੀ। ਟੈਸਟ ਵਿੱਚ ਚੰਗੇ ਨੰਬਰ ਆਉਣ 'ਤੇ ਉਸਦੀ ਟੀਚਰ ਨੇ ਉਸਨੂੰ ਚਾਕਲੇਟ ਦਿੱਤੀ। ਘਰ ਆ ਕੇ ਉਸਨੇ ਇਹ ਗੱਲ ਆਪਣੀ ਦਾਦੀ ਅਤੇ ਕਾਜਲ ਨੂੰ ਦੱਸੀ। ਸ਼ਾਮ ਨੂੰ ਸੋਨੂ ਬੈਗ ਲੈ ਕੇ ਕਾਜਲ ਕੋਲ ਆਇਆ ਤੇ ਕਹਿਣ ਲੱਗਾ, "ਮੈਨੂੰ ਪੜ੍ਹਾ ਦਿਓ।"
ਕਾਜਲ ਨੇ ਉਸਦੀ ਗੱਲ ਸੁਣ ਕੇ ਮੂੰਹ ਬਣਾ ਲਿਆ ਤੇ ਕਿਹਾ, "ਮੈਂ ਤੁਹਾਨੂੰ ਨਹੀਂ ਪੜ੍ਹਾਵਾਂਗੀ।" ਇਹ ਗੱਲ ਸੁਣ ਕੇ ਅਜੇ ਅਤੇ ਉਸਦੀ ਮਾਂ ਹੈਰਾਨ ਹੋ ਗਏ। ਕੋਲ ਬੈਠੀ ਸੋਨੂ ਦੀ ਚਾਚੀ ਸੋਚਣ ਲੱਗੀ, ਆ ਗਈ ਆਪਦੇ ਅਸਲੀ ਰੂਪ ਵਿੱਚ, ਹੈ ਤਾਂ ਆਖ਼ਰ ਮਤਰੇਈ ਮਾਂ। ਕਾਜਲ ਬੋਲੀ, "ਜੇ ਤੁਸੀਂ ਮੇਰੇ ਤੋਂ ਪੜ੍ਹਨਾ ਹੈ ਤਾਂ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ।" "ਦੱਸੋ, ਮੰਨੋਗੇ ਨਾ?" ਸੋਨੂ ਨੇ ਹਾਂ ਵਿੱਚ ਸਿਰ ਹਿਲਾਇਆ। "ਚਲੋ ਮੇਰੇ ਨਾਲ ਇੱਕ ਪ੍ਰੋਮਿਸ ਕਰੋ ਕਿ ਤੁਸੀਂ ਮੈਨੂੰ ਆਂਟੀ ਕਹਿ ਕੇ ਨਹੀਂ ਬੁਲਾਉਂਗੇ।" "ਹੋਰ ਫਿਰ ਮੈਂ ਕੀ ਕਹਿ ਕੇ ਬੁਲਾਵਾਂ?" ਸੋਨੂ ਨੇ ਸਵਾਲ ਕੀਤਾ। "ਤੁਸੀਂ ਮੰਮੀ ਕਹਿ ਕੇ ਬੁਲਾਉਂਗੇ।" ਸੋਨੂ ਨੇ ਕੰਧ 'ਤੇ ਲੱਗੀ ਆਪਣੀ ਮਾਂ ਦੀ ਤਸਵੀਰ ਵੱਲ ਵੇਖਿਆ ਤੇ ਕਿਹਾ, "ਮੇਰੀ ਮੰਮੀ ਤਾਂ ਉਹ ਹੈ, ਪਾਪਾ ਕਹਿੰਦੇ ਨੇ ਕਿ ਉਹ ਰੱਬ ਕੋਲ ਚਲੀ ਗਈ ਆ। ਫਿਰ ਮੈਂ ਤੁਹਾਨੂੰ ਮੰਮੀ ਕਿਵੇਂ ਬੋਲਾਂਗਾ?" ਕਾਜਲ ਨੇ ਉਸਨੂੰ ਪਿਆਰ ਨਾਲ ਕਿਹਾ, "ਪੁੱਤਰ, ਮੈਨੂੰ ਰੱਬ ਨੇ ਤੁਹਾਡੇ ਕੋਲ ਭੇਜਿਆ ਹੈ ਤੇ ਇਹ ਵੀ ਕਿਹਾ ਹੈ ਕਿ ਸੋਨੂ ਦਾ ਬਹੁਤ ਧਿਆਨ ਰੱਖਣਾ ਹੈ। ਇਸ ਲਈ ਹੁਣ ਤੁਸੀਂ ਮੈਨੂੰ ਮੰਮੀ ਕਹਿ ਕੇ ਬੁਲਾਉਂਗੇ।" "ਠੀਕ ਹੈ ਆਂਟੀ, ਪ੍ਰੋਮਿਸ।" ਸੋਨੂ ਬੜੀ ਮਾਸੂਮੀਅਤ ਨਾਲ ਬੋਲਿਆ। ਇਹ ਵੇਖ ਕੇ ਅਜੇ ਅਤੇ ਉਸਦੀ ਦਾਦੀ ਦੀ ਹਾਸੀ ਨਿਕਲ ਗਈ। "ਪ੍ਰੋਮਿਸ ਵੀ ਕਰਦੇ ਹੋ ਤੇ ਆਂਟੀ ਵੀ ਕਹਿੰਦੇ ਹੋ, ਵਾਹ ਪੁੱਤਰ।" ਕਾਜਲ ਦਾ ਸੋਨੂ ਲਈ ਇੰਨਾ ਪਿਆਰ ਵੇਖ ਕੇ ਅਜੇ ਬਹੁਤ ਖੁਸ਼ ਹੋਇਆ। ਕਾਜਲ ਸੋਨੂ ਦੀ ਪੜ੍ਹਾਈ ਤੇ ਖਾਣ-ਪੀਣ ਅਤੇ ਉਸਦੀ ਖੁਸ਼ੀਆਂ ਦਾ ਧਿਆਨ ਰੱਖਦੀ। ਇਸ ਦੌਰਾਨ ਉਹ ਆਪਣੇ ਪੇਕੇ ਵੀ ਗਈ, ਸੋਨੂ ਨੂੰ ਵੀ ਨਾਲ ਲੈ ਕੇ ਗਈ। ਉਸਦੀ ਮਾਂ ਬਹੁਤ ਖੁਸ਼ ਹੋਈ। ਕਾਜਲ ਇੱਕ ਦਿਨ ਆਪਦੇ ਪੇਕੇ ਘਰ ਰਹਿ ਕੇ ਵਾਪਸ ਚਲੀ ਗਈ। ਅੱਜ ਘਰ ਵਿੱਚ ਬਹੁਤ ਕੰਮ ਸੀ ਕਿਉਂਕਿ ਅੱਜ ਕਾਜਲ ਦੀ ਨਣਦ ਨੇ ਆਉਣਾ ਸੀ। ਕੰਮ ਕਰਦਿਆਂ-ਕਰਦਿਆਂ ਉਸਨੂੰ ਇਹ ਯਾਦ ਹੀ ਨਾ ਰਿਹਾ ਕਿ ਉਸਨੇ ਸੋਨੂ ਨੂੰ ਖਾਣਾ ਹੀ ਨਹੀਂ ਦਿੱਤਾ। ਉਸਨੂੰ ਲੱਗਾ ਉਸਦੀ ਦਾਦੀ ਨੇ ਉਸਨੂੰ ਖਾਣਾ ਖਵਾ ਦਿੱਤਾ ਹੋਵੇਗਾ। ਦੂਜੇ ਪਾਸੇ ਸੋਨੂ ਵੀ ਆਪਦੀ ਭੂਆ ਦੀਆਂ ਕੁੜੀਆਂ ਨਾਲ ਖੇਡਣ ਵਿੱਚ ਰੁੱਝਿਆ ਹੋਇਆ ਸੀ। ਉਸਨੂੰ ਖਾਣ-ਪੀਣ ਦਾ ਕੋਈ ਖਿਆਲ ਹੀ ਨਾ ਰਿਹਾ। ਸੋਨੂ ਦੀ ਚਾਚੀ ਉਸਦੀ ਭੂਆ ਕੋਲ ਆ ਕੇ ਬੈਠ ਗਈ ਅਤੇ ਕਾਜਲ ਰਸੋਈ ਦਾ ਸਾਰਾ ਕੰਮ ਨਿਪਟਾ ਰਹੀ ਸੀ। ਕਾਜਲ ਦੀ ਦਰਾਣੀ ਤੇ ਨਨਾਣ ਕੁਝ ਗੱਲ ਕਰ ਰਹੀਆਂ ਸੀ, ਪਰ ਉਸਨੂੰ ਵੇਖ ਕੇ ਚੁੱਪ ਕਰ ਗਈਆਂ। ਇਹ ਕਾਜਲ ਨੂੰ ਥੋੜ੍ਹਾ ਅਜੀਬ ਲੱਗਿਆ, ਪਰ ਉਸਨੇ ਇਸ ਗੱਲ 'ਤੇ ਜ਼ਿਆਦਾ ਧਿਆਨ ਨਾ ਦਿੰਦੇ ਹੋਏ ਸੋਨੂ ਨੂੰ ਪੁੱਛਿਆ, "ਪੁੱਤਰ, ਤੁਸੀਂ ਖਾਣਾ ਖਾ ਲਿਆ?" ਇਹ ਸੁਣ ਕੇ ਸੋਨੂ ਬੋਲਿਆ, "ਨਹੀਂ ਮੰਮੀ, ਹਜੇ ਤੱਕ ਤਾਂ ਨਹੀਂ।" ਕਾਜਲ ਬੋਲੀ, "ਰੁਕ ਪੁੱਤਰ, ਮੈਂ ਤੇਰੇ ਲਈ ਹੁਣੇ ਖਾਣਾ ਲੈ ਕੇ ਆਉਂਦੀ ਹਾਂ।" ਇਹ ਸਭ ਸੁਣ ਕੇ ਸੋਨੂ ਦੀ ਭੂਆ ਬੋਲੀ, "ਕਾਜਲ ਭਾਬੀ, ਬੁਰਾ ਨਾ ਮੰਨਿਓ, ਪਰ ਤੁਸੀਂ ਸਾਡੇ ਸੋਨੂ ਦਾ ਚੰਗੀ ਤਰ੍ਹਾਂ ਧਿਆਨ ਨਹੀਂ ਰੱਖਦੇ। ਉਹ ਇੰਨਾ ਵੱਡਾ ਵੀ ਨਹੀਂ ਆ ਜੋ ਖੁਦ ਖਾਣਾ ਚੁੱਕ ਕੇ ਖਾ ਸਕੇ।" ਇਹ ਸੁਣ ਕੇ ਸੋਨੂ ਦੀ ਚਾਚੀ ਬੋਲੀ, "ਹਾਂ ਭਾਈ, ਫ਼ਰਕ ਤਾਂ ਹੁੰਦਾ ਹੀ ਆ ਆਪਣੀ ਤੇ ਮਤਰੇਈ 'ਚ।" ਕਹਿੰਦੇ-ਕਹਿੰਦੇ ਉਹ ਰੁਕ ਗਈ। ਦਰਾਣੀ ਦੇ ਕਹੇ ਇਹ ਸ਼ਬਦ ਕਾਜਲ ਨੂੰ ਚੰਗੇ ਨਾ ਲੱਗੇ, ਪਰ ਇਸ ਦੇ ਬਾਰੇ ਉਹ ਕੁਝ ਨਾ ਬੋਲੀ। ਕਹਿਣ ਲੱਗੀ, "ਨਹੀਂ ਦੀਦੀ, ਮੈਨੂੰ ਲੱਗਿਆ ਸੋਨੂ ਨੇ ਆਪਣੀ ਦਾਦੀ ਨਾਲ ਖਾਣਾ ਖਾ ਲਿਆ ਹੈ।" "ਅੱਛਾ, ਹੁਣ ਦਾਦੀ ਉਹਦੀ ਜ਼ਿੰਮੇਵਾਰੀ ਲਵੇ, ਤੁਹਾਡੀ ਖੁਦ ਦੀ ਕੋਈ ਜ਼ਿੰਮੇਵਾਰੀ ਨਹੀਂ।" ਦਰਾਣੀ ਅਤੇ ਨਨਾਣ ਦੀਆਂ ਇਹ ਗੱਲਾਂ ਉਸਦੇ ਦਿਲ ਵਿੱਚ ਚੁੱਭ ਰਹੀਆਂ ਸਨ। ਉਹ ਚੁੱਪ ਕਰਕੇ ਸੋਨੂ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ।
ਅਤੇ ਰਸੋਈ ਵਿੱਚ ਖਾਣਾ ਲੈਣ ਆਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਜਾਣਦੀ ਸੀ ਉਸ ਦੀ ਦਰਾਣੀ ਤੇ ਨਨਾਣ ਸੋਨੂ ਨੂੰ ਉਸ ਦੇ ਖ਼ਿਲਾਫ਼ ਭੜਕਾਉਣਾ ਚਾਹੁੰਦੀਆਂ ਨੇ। ਉਸ ਦੇ ਦਿਮਾਗ਼ ਵਿੱਚ ਉਹਨਾਂ ਦੀਆਂ ਕਹੀਆਂ ਗੱਲਾਂ ਚੱਲ ਰਹੀਆਂ ਸਨ। ਇੱਕਦਮ ਉਸ ਦੀ ਸੱਸ ਦੀ ਆਵਾਜ਼ ਆਈ, "ਤੁਹਾਨੂੰ ਪਤਾ ਵੀ ਹੈ ਕਾਜਲ ਕਿੰਨਾ ਜ਼ਿਆਦਾ ਧਿਆਨ ਰੱਖਦੀ ਹੈ ਆਪਣੇ ਸੋਨੂ ਦਾ? ਤੁਸੀਂ ਆਪਣੇ ਬੱਚਿਆਂ ਲਈ ਲਾਪਰਵਾਹ ਹੋ ਸਕਦੀ ਓ, ਪਰ ਕਾਜਲ ਕਦੇ ਵੀ ਸੋਨੂ ਲਈ ਲਾਪਰਵਾਹ ਨਹੀਂ ਹੋ ਸਕਦੀ। ਤੁਹਾਨੂੰ ਇਹੋ ਜਿਹੀ ਕਿਹੜੀ ਲਾਪਰਵਾਹੀ ਦਿਸ ਗਈ ਜੋ ਕਦੇ ਮੈਨੂੰ ਨਹੀਂ ਦਿਖਾਈ ਦਿੱਤੀ ਉਹਦੇ 'ਚ?" ਸੋਨੂ ਦੀ ਦਾਦੀ ਨੇ ਉਸ ਦੀ ਚਾਚੀ ਤੇ ਭੂਆ ਨੂੰ ਬਹੁਤ ਸੁਣਾਇਆ। ਕਾਜਲ ਖਾਣਾ ਲੈ ਕੇ ਕਮਰੇ ਵਿੱਚ ਚਲੀ ਗਈ। ਆਪਦੀ ਸੱਸ ਦੇ ਦਿਲ ਵਿੱਚ ਖ਼ੁਦ ਲਈ ਇੰਨੀ ਇੱਜ਼ਤ ਵੇਖ ਕੇ ਉਹ ਬਹੁਤ ਖੁਸ਼ ਸੀ। ਉਸ ਨੇ ਆਪਣੀ ਨਨਾਣ ਦੀ ਬਹੁਤ ਸੇਵਾ ਕੀਤੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਜਾਂਦੇ-ਜਾਂਦੇ ਉਹ ਵੀ ਉਸ ਦੀ ਤਾਰੀਫ਼ ਕਰਕੇ ਗਈ। ਕਾਜਲ ਤੇ ਅਜੇ ਦੇ ਵਿਆਹ ਨੂੰ ਕਾਫ਼ੀ ਦਿਨ ਹੋ ਗਏ ਸਨ। ਅਜੇ ਦੀ ਮਾਂ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਪੁੱਤਰ, ਮੈਂ ਜਾਣਦੀ ਹਾਂ ਤੁਹਾਡੇ 'ਤੇ ਸੋਨੂ ਦੀ ਜ਼ਿੰਮੇਵਾਰੀ ਹੈ, ਪਰ ਆਪਣੀ ਜ਼ਿੰਦਗੀ ਨੂੰ ਨਜ਼ਰਅੰਦਾਜ਼ ਨਾ ਕਰੋ। ਕੁਝ ਦਿਨ ਬਾਹਰ ਘੁੰਮ ਕੇ ਆਓ।" ਅਜੇ ਸੋਚ ਵਿੱਚ ਪੈ ਗਿਆ ਕਿ ਸੋਨੂ ਨੂੰ ਛੱਡ ਕੇ ਉਹ ਕਿਵੇਂ ਘੁੰਮਣ ਜਾ ਸਕਦੇ ਨੇ। ਸੋਨੂ ਵੀ ਇਹ ਸਭ ਕੁਝ ਸੁਣ ਰਿਹਾ ਸੀ ਤੇ ਉਹ ਝੱਟ ਬੋਲਿਆ, "ਮੈਂ ਵੀ ਜਾਵਾਂਗਾ ਮੰਮੀ-ਪਾਪਾ ਦੇ ਨਾਲ।" ਕਾਜਲ ਬੋਲੀ, "ਮੰਮੀ ਜੀ, ਹੁਣ ਤਾਂ ਸੋਨੂ ਹੀ ਸਾਡੀ ਦੁਨੀਆ ਹੈ, ਅਸੀਂ ਇਹਦੇ ਤੋਂ ਬਿਨਾਂ ਕਿਤੇ ਨਹੀਂ ਜਾ ਸਕਦੇ।" ਇਹ ਸੁਣ ਕੇ ਅਜੇ ਬਹੁਤ ਖੁਸ਼ ਹੋਇਆ। ਸੋਨੂ ਨੇ ਕਿਹਾ, "ਮੰਮੀ, ਤੁਸੀਂ ਬਹੁਤ ਚੰਗੇ ਓ, ਪਰ ਇੱਕ ਗੱਲ ਦੱਸੋ, ਮਤਰੇਈ ਕੀ ਹੁੰਦਾ ਹੈ? ਤੁਸੀਂ ਮੇਰੀ ਮਤਰੇਈ ਮਾਂ ਹੋ?" ਇਹ ਸੁਣ ਕੇ ਕਾਜਲ ਦੇ ਦਿਲ ਨੂੰ ਜਿਵੇਂ ਝਟਕਾ ਜਿਹਾ ਲੱਗਾ ਹੋਵੇ। ਉਸ ਦੀ ਦਾਦੀ ਗੁੱਸੇ ਵਿੱਚ ਬੋਲੀ, "ਇਹ ਤੈਨੂੰ ਕਿਸਨੇ ਸਿਖਾਇਆ?" ਤਾਂ ਸੋਨੂ ਕਹਿਣ ਲੱਗਾ, "ਇਹ ਤਾਂ ਮੈਨੂੰ ਚਾਚੀ ਕਹਿ ਰਹੇ ਸੀ ਕਿ ਕਾਜਲ ਤੇਰੀ ਮਤਰੇਈ ਮਾਂ ਹੈ, ਇਸ ਲਈ ਪੁੱਛਿਆ ਮੈਂ।" "ਨਹੀਂ ਪੁੱਤਰ, ਤੇਰੀ ਮੰਮੀ ਮਤਰੇਈ ਨਹੀਂ ਆ," ਦਾਦੀ ਬੋਲੀ। ਇਹ ਸੁਣ ਕੇ ਜਿਵੇਂ ਸੋਨੂ ਨੂੰ ਸਕੂਨ ਜਿਹਾ ਮਿਲਿਆ ਹੋਵੇ। ਇਹ ਸਭ ਗੱਲਾਂ ਚੱਲ ਹੀ ਰਹੀਆਂ ਸੀ ਕਿ ਕਾਜਲ ਨੇ ਸੋਚਿਆ, ਮਤਰੇਈ ਪਤਾ ਨਹੀਂ ਇਸ ਕਲੰਕ ਤੋਂ ਕਿੱਦਣ ਜਾਨ ਛੁੱਟੇਗੀ। ਇੱਕ ਦਿਨ ਦਾਦੀ ਦੀਆਂ ਦੋ ਸਹੇਲੀਆਂ ਮਿਲਣ ਲਈ ਆਈਆਂ। ਕਾਜਲ ਸੋਨੂ ਦਾ ਹੋਮਵਰਕ ਕਰਵਾ ਰਹੀ ਸੀ। ਆਪਦੀ ਸੱਸ ਦੇ ਕਹਿਣ 'ਤੇ ਉਹ ਉਹਨਾਂ ਲਈ ਚਾਹ ਬਣਾਉਣ ਚਲੀ ਗਈ। ਇੰਨੇ ਵਿੱਚ ਹੀ ਸੋਨੂ ਖੜ੍ਹਾ ਹੋਇਆ ਤੇ ਕਹਿਣ ਲੱਗਾ, "ਮੰਮੀ, ਮੈਂ ਬਾਹਰ ਖੇਡਣ ਜਾ ਰਿਹਾ ਹਾਂ।" ਇਸ ਤੋਂ ਪਹਿਲਾਂ ਕਿ ਕਾਜਲ ਉਹਨੂੰ ਰੋਕਦੀ, ਉਹ ਗੇਟ ਤੋਂ ਬਾਹਰ ਨਿਕਲ ਗਿਆ। ਕਾਜਲ ਆਪਣੀ ਸੱਸ ਤੇ ਉਸ ਦੀਆਂ ਸਹੇਲੀਆਂ ਨੂੰ ਚਾਹ ਦੇਣ ਚਲੀ ਜਾਂਦੀ ਹੈ ਤਾਂ ਉਸ ਦੀ ਸੱਸ ਪੁੱਛਦੀ ਹੈ, "ਪੁੱਤਰ, ਸੋਨੂ ਕਿੱਥੇ ਆ, ਦਿਸ ਨਹੀਂ ਰਿਹਾ?" "ਮੰਮੀ ਜੀ, ਉਹ ਬਾਹਰ ਚਲਿਆ ਗਿਆ ਹੈ।" "ਅੱਛਾ ਪੁੱਤਰ, ਉਹਨੂੰ ਵੇਖ ਤਾਂ ਸਹੀ।" "ਹਾਂਜੀ ਮੰਮੀ, ਮੈਂ ਹੁਣੇ ਵੇਖਦੀ ਹਾਂ। ਹਾਂ ਪੁੱਤਰ, ਅੱਜ-ਕੱਲ੍ਹ ਮਾਹੌਲ ਵੀ ਕੁਝ ਠੀਕ ਨਹੀਂ ਆ।" ਕਾਜਲ ਨੇ ਬਾਹਰ ਜਾ ਕੇ ਸੋਨੂ ਨੂੰ ਵੇਖਿਆ, ਪਰ ਉਹ ਕਿਤੇ ਨਹੀਂ ਸੀ। ਉਸ ਨੇ ਸੋਨੂ ਦੇ ਦੋਸਤਾਂ ਦੇ ਘਰ ਵੀ ਪੁੱਛਿਆ, ਪਰ ਉਹ ਉੱਥੇ ਵੀ ਨਹੀਂ ਸੀ। ਘਬਰਾਹਟ ਦੇ ਮਾਰੇ ਕਾਜਲ ਦੇ ਪਸੀਨੇ ਛੁੱਟ ਗਏ। ਉਹ ਅਜੀਬ-ਅਜੀਬ ਗੱਲਾਂ ਸੋਚਣ ਲੱਗੀ। ਸੋਨੂ ਨੂੰ ਭਾਲਦੇ-ਭਾਲਦੇ ਉਸ ਦੇ ਸਾਹਮਣੇ ਇੱਕ ਤੇਜ਼ ਸਪੀਡ ਨਾਲ ਆਉਂਦੀ ਗੱਡੀ ਬਿਲਕੁਲ ਉਸ ਦੇ ਕੋਲ ਆ ਕੇ ਰੁਕੀ। ਡਰਾਈਵਰ ਕਹਿਣ ਲੱਗਾ, "ਤੁਹਾਨੂੰ ਦਿਖਦਾ ਨਹੀਂ, ਸੜਕ ਦੇ ਬਿਲਕੁਲ ਵਿਚਕਾਰ ਚੱਲੀ ਆ ਰਹੀ ਹੈ?"
ਮਾਫ਼ ਕਰਨਾ ਵੀਰ ਜੀ।" ਇਹ ਬੋਲ ਕੇ ਉਹ ਸੋਨੂੰ ਨੂੰ ਦੁਬਾਰਾ ਲੱਭਣ ਲੱਗੀ। ਉਹਨੂੰ ਸੋਨੂੰ ਕਿਤੇ ਵੀ ਨਾ ਮਿਲਿਆ। ਉਹ ਘਰ ਗਈ ਅਤੇ ਸਾਰੀ ਗੱਲ ਆਪਣੀ ਸੱਸ ਨੂੰ ਦੱਸੀ। ਫਿਰ ਉਸਨੇ ਅਜੇ ਨੂੰ ਫੋਨ ਕੀਤਾ ਅਤੇ ਰੋਂਦੀ ਹੋਈ ਸਾਰੀ ਗੱਲ ਅਜੇ ਨੂੰ ਦੱਸੀ। ਅਜੇ ਘਰ ਆਇਆ। ਸਾਰੇ ਜਣੇ ਸੋਨੂੰ ਨੂੰ ਭਾਲ ਰਹੇ ਸੀ। ਕਾਜਲ ਇਸ ਗੱਲ ਦਾ ਦੋਸ਼ੀ ਖੁਦ ਨੂੰ ਮੰਨ ਰਹੀ ਸੀ। ਰੋਂਦੀ-ਰੋਂਦੀ ਕਾਜਲ ਕਹਿਣ ਲੱਗੀ, "ਕਾਸ਼ ਮੈਂ ਉਹਨੂੰ ਬਾਹਰ ਨਾ ਜਾਣ ਦਿੱਤਾ ਹੁੰਦਾ।" ਅਜੇ ਨੇ ਪੁਲਿਸ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ। ਸ਼ਾਮ ਤੋਂ ਰਾਤ ਹੋ ਗਈ, ਪਰ ਸੋਨੂੰ ਦਾ ਕੁਝ ਪਤਾ ਨਾ ਲੱਗਿਆ। ਸੋਨੂੰ ਦੀ ਭੂਆ ਵੀ ਉਸਨੂੰ ਲੱਭਣ ਲਈ ਆਪਣੇ ਪੇਕੇ ਘਰ ਆ ਗਈ ਸੀ। ਪੁਲਿਸ ਦੇ ਨਾਲ-ਨਾਲ ਘਰ ਦਾ CCTV camera check ਕੀਤਾ ਗਿਆ। ਉਸ ਵਿੱਚ ਸੋਨੂੰ ਆਪਣੀ ਬਾਲ ਨਾਲ ਖੇਡਦਾ ਹੋਇਆ ਗਲੀ ਵਿੱਚੋਂ ਬਾਹਰ ਨਿਕਲਿਆ, ਪਰ ਉਸ ਤੋਂ ਬਾਅਦ ਕਿੱਥੇ ਗਿਆ, ਕੁਝ ਪਤਾ ਨਹੀਂ ਲੱਗਾ। ਸੋਨੂੰ ਦੀ ਦਾਦੀ ਦੀ ਤਬੀਅਤ ਖਰਾਬ ਹੋਣ ਲੱਗੀ। ਇਹ ਦੇਖਦੇ ਹੋਏ ਕਾਜਲ ਉਹਨਾਂ ਲਈ ਪਾਣੀ ਦਾ ਗਲਾਸ ਲੈ ਕੇ ਆਈ, ਪਰ ਉਸਨੇ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖਦੇ ਹੋਏ ਗਲਾਸ ਪਰ੍ਹਾਂ ਸੁੱਟ ਦਿੱਤਾ। ਫਿਰ ਉਸਦੀ ਨਿਗਾਹ ਘਰ ਦੇ ਬਾਕੀ ਮੈਂਬਰਾਂ 'ਤੇ ਪਈ। ਉਹ ਸਾਰੇ ਕਾਜਲ ਨੂੰ ਗੁੱਸੇ ਭਰੀਆਂ ਨਜ਼ਰਾਂ ਨਾਲ ਘੂਰ ਰਹੇ ਸੀ। ਉਸਨੂੰ ਖਿਆਲ ਆਇਆ ਕਿ ਅਜੇ ਵੀ ਉਸ ਨਾਲ ਕੋਈ ਗੱਲ ਨਹੀਂ ਕਰ ਰਿਹਾ। ਉਹ ਇਹ ਸਭ ਦੇਖ ਕੇ ਹੈਰਾਨ ਸੀ, ਜਿਹੜੇ ਸਹੁਰੇ ਉਹਦੇ ਉੱਤੇ ਪਿਆਰ ਵਰਸਾ ਰਹੇ ਸੀ, ਹੁਣ ਉਸਨੂੰ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖ ਰਹੇ ਸੀ। "ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਬੱਚੇ ਲਈ ਮਤਰੇਈ ਮਾਂ ਨਾ ਲੈ ਕੇ ਆਓ, ਦੇਖ ਲਿਆ ਨਤੀਜਾ?" ਇਹ ਆਵਾਜ਼ ਕਾਜਲ ਦੀ ਦਰਾਣੀ ਦੀ ਸੀ। ਉਹ ਕਾਜਲ ਨੂੰ ਸਾਰੀਆਂ ਗੱਲਾਂ ਦਾ ਦੋਸ਼ੀ ਮੰਨ ਰਹੀ ਸੀ। ਕਾਜਲ ਅੰਦਰ ਤੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਹ ਆਪਣੇ ਕਮਰੇ ਵਿੱਚ ਗਈ ਅਤੇ ਫੁੱਟ-ਫੁੱਟ ਕੇ ਰੋਣ ਲੱਗੀ। ਪੁਲਿਸ ਵੀ ਸੋਨੂੰ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਦੁਪਹਿਰ ਦਾ ਸਮਾਂ ਸੀ, ਫੋਨ ਦੀ ਘੰਟੀ ਵੱਜੀ। ਸਭ ਨੂੰ ਫੋਨ ਦਾ ਹੀ ਇੰਤਜ਼ਾਰ ਸੀ। ਉਹ ਸੋਚ ਰਹੇ ਸੀ, ਜੇ ਸੋਨੂੰ ਨੂੰ ਕਿਸੇ ਨੇ ਅਗਵਾ ਕੀਤਾ ਹੈ ਤਾਂ ਉਹ ਫੋਨ ਜ਼ਰੂਰ ਕਰੇਗਾ। ਅਜੇ ਫੋਨ ਚੱਕਣ ਹੀ ਲੱਗਿਆ ਸੀ ਕਿ ਜਲਦੀ ਨਾਲ ਕਮਰੇ ਤੋਂ ਬਾਹਰ ਆ ਕੇ ਕਾਜਲ ਨੇ ਫੋਨ ਚੱਕ ਲਿਆ। ਅੱਗੋਂ ਆਵਾਜ਼ ਆਈ। "ਜੇ ਆਪਣੇ ਬੱਚੇ ਦੀ ਸਲਾਮਤੀ ਚਾਹੁੰਦੇ ਹੋ ਤਾਂ 25 ਲੱਖ ਰੁਪਈਆ ਭੇਜ ਦਿਓ।" ਇੰਨਾ ਸੁਣਦੇ ਹੀ ਕਾਜਲ ਬੋਲੀ, "ਮੇਰੇ ਬੱਚੇ ਨੂੰ ਕੁਝ ਨਾ ਕਰਿਓ, ਜੋ ਤੁਹਾਨੂੰ ਚਾਹੀਦਾ ਹੈ ਉਹ ਸਭ ਲੈ ਲਓ।" ਅਜੇ ਨੇ ਕਾਜਲ ਦੇ ਹੱਥੋਂ ਫੋਨ ਫੜਿਆ ਤੇ ਕਿਹਾ, "ਤੂੰ ਜੋ ਕੋਈ ਵੀ ਹੈਂ, ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ।" ਇੰਨਾ ਕਹਿੰਦੇ ਹੀ ਅੱਗੋਂ ਫੋਨ ਕੱਟ ਗਿਆ। ਅਜੇ ਨੇ ਗੁੱਸੇ ਵਿੱਚ ਫੋਨ ਪਰ੍ਹਾਂ ਸੁੱਟ ਦਿੱਤਾ। ਕਾਜਲ ਨੇ ਪੁੱਛਿਆ, "ਕੀ ਕਿਹਾ ਉਹਨਾਂ ਨੇ?" ਤਾਂ ਅਜੇ ਬੋਲਿਆ, "ਤੈਨੂੰ ਇੰਨੀ ਚਿੰਤਾ ਕਿਉਂ ਹੋ ਰਹੀ ਆ? ਉਹ ਮੇਰਾ ਬੱਚਾ ਹੈ, ਮੈਂ ਲੱਭ ਲਵਾਂਗਾ।" ਇਹ ਸੁਣ ਕੇ ਕਾਜਲ ਗੁੰਮ-ਸੁੰਮ ਹੋ ਗਈ। ਕਾਜਲ ਨੂੰ ਖਿਆਲ ਆਇਆ ਕਿ ਜਦ ਅਗਵਾ ਕਰਨ ਵਾਲੇ ਦਾ ਫੋਨ ਆਇਆ ਸੀ ਤਾਂ ਪਿੱਛੇ ਐਂਬੂਲੈਂਸ ਦੀ ਆਵਾਜ਼ ਆ ਰਹੀ ਸੀ ਅਤੇ ਕੁਝ ਸਮੇਂ ਬਾਅਦ ਉਹੀ ਆਵਾਜ਼ ਉਸਦੇ ਘਰ ਕੋਲੋਂ ਵੀ ਆਈ ਸੀ।
ਇਹ ਸੋਚ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਪਹਿਲਾਂ ਹੀ ਸੋਚ ਰਹੀ ਸੀ ਕਿ ਆਵਾਜ਼ ਤਾਂ ਕੁਝ ਜਾਣੀ-ਪਛਾਣੀ ਹੈ, ਇਸ ਕਰਕੇ ਉਹ ਸਾਰੇ ਆਂਢ-ਗੁਆਂਢ ਦੇ ਲੋਕਾਂ ਬਾਰੇ ਸੋਚਣ ਲੱਗੀ। ਸਮਾਂ ਲੰਘਦਾ ਜਾ ਰਿਹਾ ਸੀ। ਸਾਰੇ ਬਹੁਤ ਘਬਰਾਏ ਹੋਏ ਸੀ। ਇੱਕਦਮ ਸੋਨੂੰ ਦੀ ਭੂਆ ਦੀ ਆਵਾਜ਼ ਆਈ ਕਿ ਮਾਂ, ਕਾਜਲ ਭਾਬੀ ਕਿਤੇ ਵੀ ਦਿਖਾਈ ਨਹੀਂ ਦੇ ਰਹੀ, ਮੈਂ ਹਰ ਜਗ੍ਹਾ ਦੇਖ ਲਿਆ। ਕਾਜਲ ਦੀ ਦਰਾਣੀ ਮੱਥੇ 'ਤੇ ਹੱਥ ਮਾਰਦੀ ਹੋਈ ਬੋਲੀ ਕਿ ਸੋਨੂੰ ਤਾਂ ਮਿਲਿਆ ਨਹੀਂ, ਇਹ ਮਹਾਰਾਣੀ ਪਤਾ ਨਹੀਂ ਬਿਨਾਂ ਦੱਸੇ ਕਿੱਥੇ ਚਲੀ ਗਈ। ਇਹ ਗੱਲ ਸੁਣ ਕੇ ਅਜੇ ਬੋਲਿਆ, ਇੱਥੇ ਹੀ ਗਈ ਹੋਵੇਗੀ ਕਿਤੇ, ਆ ਜਾਵੇਗੀ ਥੋੜ੍ਹੀ ਦੇਰ ਵਿੱਚ। ਅਜੇ ਨੇ ਆਪਦਾ ਫੋਨ ਚੈੱਕ ਕੀਤਾ ਤਾਂ ਉਹਨੇ ਵੇਖਿਆ ਕਿ ਅਗਵਾ ਕਰਨ ਵਾਲੇ ਨੇ ਤਿੰਨ ਵਾਰ ਫੋਨ ਕੀਤਾ ਹੋਇਆ ਸੀ। ਸਾਰੇ ਸੋਚਣ ਲੱਗੇ ਕਿ ਹੁਣ ਉਹਨਾਂ ਦਾ ਅਗਲਾ ਕਦਮ ਕੀ ਹੋਵੇਗਾ, ਪਰ ਜਦ ਉਸਨੇ ਕਾਲ ਕੀਤੀ ਤਾਂ ਪਤਾ ਲੱਗਿਆ ਕਿ ਫੋਨ ਤਾਂ ਸਿਵਲ ਹਸਪਤਾਲ ਵਿੱਚੋਂ ਹੈ। ਅੱਗੋਂ ਆਵਾਜ਼ ਆਈ, ਮਿਸਟਰ ਅਜੇ, ਤੁਸੀਂ ਛੇਤੀ ਨਾਲ ਹਸਪਤਾਲ ਆ ਜਾਓ, ਤੁਹਾਡੀ ਪਤਨੀ ਦੀ ਹਾਲਤ ਬਹੁਤ ਗੰਭੀਰ ਹੈ। ਇਹ ਸੁਣ ਕੇ ਅਜੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਦਾ ਫੋਨ ਹੱਥ ਵਿੱਚੋਂ ਛੁੱਟ ਗਿਆ। ਕੀ ਹੋਇਆ ਵੀਰ ਜੀ? ਉਸਦੀ ਭੈਣ ਨੇ ਪੁੱਛਿਆ। ਆਪਾਂ ਨੂੰ ਹੁਣੇ ਹਸਪਤਾਲ ਜਾਣਾ ਹੋਵੇਗਾ, ਕਾਜਲ ICU ਵਿੱਚ ਭਰਤੀ ਹੈ। ਇਹ ਕਹਿੰਦੇ ਹੀ ਉਸਦੀਆਂ ਅੱਖਾਂ ਭਰ ਆਈਆਂ। ਉਹ ਆਪਣੇ ਜੀਜਾ ਜੀ ਅਤੇ ਭਰਾ ਦੇ ਨਾਲ ਹਸਪਤਾਲ ਚਲਾ ਗਿਆ। ਜਦੋਂ ਉਹ ਹਸਪਤਾਲ ਪਹੁੰਚੇ ਤਾਂ ICU ਦੇ ਬਾਹਰ ਸੋਨੂੰ ਨੂੰ ਇੰਸਪੈਕਟਰ ਕੋਲ ਵੇਖ ਕੇ ਉਹ ਹੈਰਾਨ ਹੋ ਗਏ। ਆਪਣੇ ਪਾਪਾ ਨੂੰ ਵੇਖ ਕੇ ਸੋਨੂੰ ਭੱਜਦਾ ਹੋਇਆ ਉਹਨਾਂ ਵੱਲ ਆਇਆ ਤੇ ਉਹਨਾਂ ਨੂੰ ਚਿਪਕ ਗਿਆ। ਉਸ ਸਮੇਂ ਡਾਕਟਰ ICU ਵਿੱਚ ਜਾਣ ਲੱਗਿਆ ਤਾਂ ਅਜੇ ਨੇ ਪੁੱਛਿਆ, ਡਾਕਟਰ ਸਾਹਿਬ, ਮੇਰੀ ਪਤਨੀ ਨੂੰ ਕੀ ਹੋਇਆ? ਤਾਂ ਡਾਕਟਰ ਨੇ ਕਿਹਾ ਕਿ ਉਹਨਾਂ ਦੀ ਬਾਂਹ 'ਤੇ ਚਾਕੂ ਨਾਲ ਕਈ ਵਾਰ ਹੋਏ ਹੋਣ ਕਰਕੇ ਉਹਨਾਂ ਦਾ ਕਾਫੀ ਖੂਨ ਵਹਿ ਚੁੱਕਿਆ ਹੈ। ਅਸੀਂ ਉਹਨਾਂ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਉਦੋਂ ਹੀ ਇੰਸਪੈਕਟਰ ਸਾਹਿਬ ਅਜੇ ਕੋਲ ਆਏ ਤੇ ਕਿਹਾ, ਮਿਸਟਰ ਅਜੇ, ਅੱਜ ਸੋਨੂੰ ਸਹੀ ਸਲਾਮਤ ਹੈ ਤਾਂ ਸਿਰਫ ਤੁਹਾਡੀ ਘਰਵਾਲੀ ਕਰਕੇ, ਨਹੀਂ ਤਾਂ ਤੁਸੀਂ ਨਹੀਂ ਜਾਣਦੇ ਉਹਨਾਂ ਨੇ ਕਿਵੇਂ ਜਾਨ 'ਤੇ ਖੇਲ ਕੇ ਸੋਨੂੰ ਨੂੰ ਬਚਾਇਆ ਹੈ। ਇੰਸਪੈਕਟਰ ਨੇ ਸਾਰੀ ਗੱਲ ਅਜੇ ਨੂੰ ਦੱਸੀ। ਦਰਅਸਲ ਜੋ ਆਵਾਜ਼ ਕਾਜਲ ਨੂੰ ਸੁਣੀ-ਸੁਣੀ ਲੱਗ ਰਹੀ ਸੀ, ਉਹ ਨਾਲ ਦੀ ਗਲੀ ਵਿੱਚ ਕਰਿਆਨੇ ਦੀ ਦੁਕਾਨ ਵਾਲੇ ਮੋਹਿਤ ਦੀ ਸੀ, ਜਿਸ ਦੀ ਦੁਕਾਨ ਉੱਪਰ ਇੱਕ ਛੋਟਾ ਜਿਹਾ ਕਮਰਾ ਬਣਿਆ ਹੋਇਆ ਸੀ, ਜਿੱਥੇ ਉਹ ਰਹਿੰਦਾ ਸੀ। ਅਕਸਰ ਹੀ ਉਸ ਦੁਕਾਨ 'ਤੇ ਸੋਨੂੰ ਅਤੇ ਕਾਜਲ ਟੌਫੀਆਂ ਤੇ ਚਾਕਲੇਟ ਲੈਣ ਜਾਇਆ ਕਰਦੇ ਸੀ। ਇਹ ਗੱਲ ਦੱਸਣ ਲਈ ਕਾਜਲ ਨੇ ਅਜੇ ਨੂੰ ਫੋਨ ਵੀ ਕੀਤਾ ਸੀ, ਪਰ ਨਾਰਾਜ਼ਗੀ ਦੇ ਕਾਰਨ ਅਜੇ ਨੇ ਉਸਦਾ ਫੋਨ ਨਾ ਚੁੱਕਿਆ। ਇਸ ਲਈ ਕਾਜਲ ਚੁੱਪਚਾਪ ਉੱਠੀ ਅਤੇ ਉਸ ਗਲੀ ਵਿੱਚ ਚਲੀ ਗਈ। ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਲਈ ਉਸਨੇ ਚੁੰਨੀ ਨਾਲ ਆਪਣਾ ਮੂੰਹ ਢਕਿਆ ਹੋਇਆ ਸੀ। ਜਦ ਉਹ ਦੁਕਾਨ ਕੋਲ ਗਈ ਤਾਂ ਉਸਨੂੰ ਮੋਹਿਤ ਸਾਈਕਲ 'ਤੇ ਕਿਤੇ ਜਾਂਦਾ ਦਿਸਿਆ। ਕਾਜਲ ਕਾਹਲੀ ਨਾਲ ਉਸਦੇ ਉੱਪਰ ਵਾਲੇ ਕਮਰੇ ਵਿੱਚ ਚਲੀ ਗਈ। ਜਦ ਉਹ ਉਸ ਕਮਰੇ ਦੇ ਕੋਲ ਗਈ ਤਾਂ ਅੰਦਰੋਂ ਕੁਝ ਆਵਾਜ਼ਾਂ ਆ ਰਹੀਆਂ ਸਨ। ਉਸਨੇ ਇੰਸਪੈਕਟਰ ਨੂੰ ਫੋਨ ਕੀਤਾ ਅਤੇ ਆਪਣੀ ਲੋਕੇਸ਼ਨ ਭੇਜ ਕੇ ਉੱਥੇ ਆਉਣ ਲਈ ਕਿਹਾ।
ਜਿਵੇਂ ਹੀ ਉਸਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਸੋਨੂੰ ਨੂੰ ਇੱਕ ਕੁਰਸੀ ਉੱਤੇ ਬਿਠਾ ਕੇ ਬੰਨ੍ਹਿਆ ਹੋਇਆ ਸੀ ਅਤੇ ਉਸਦੇ ਮੂੰਹ 'ਤੇ ਚੇਪੀ ਲਾਈ ਹੋਈ ਸੀ। ਉਹ ਪਸੀਨੇ ਨਾਲ ਲੱਥ-ਪੱਥ ਸੀ। ਸੋਨੂੰ ਇਹੋ ਜਿਹੇ ਹਾਲ ਵਿੱਚ ਵੇਖ ਕੇ ਕਾਜਲ ਘਬਰਾ ਗਈ। ਉਸਨੇ ਛੇਤੀ-ਛੇਤੀ ਰੱਸੀਆਂ ਖੋਲ੍ਹੀਆਂ ਅਤੇ ਸੋਨੂੰ ਨੂੰ ਆਜ਼ਾਦ ਕੀਤਾ। ਸੋਨੂੰ ਵੀ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗਾ। ਜਿਵੇਂ ਹੀ ਉਹ ਉੱਥੋਂ ਸੋਨੂੰ ਨੂੰ ਲੈ ਕੇ ਜਾਣ ਲੱਗੀ ਤਾਂ ਮੋਹਿਤ ਕਮਰੇ ਵਿੱਚ ਆ ਗਿਆ। ਉਹ ਬੋਲਿਆ, "ਬੱਚੇ ਨੂੰ ਇੱਥੇ ਹੀ ਛੱਡ ਜਾ ਤੇ ਚਲੀ ਜਾ, ਨਹੀਂ ਤਾਂ ਚੰਗਾ ਨਹੀਂ ਹੋਵੇਗਾ।" "ਕੀ ਵੈਰ ਆ ਤੇਰਾ ਮੇਰੇ ਬੱਚੇ ਨਾਲ?" ਕਾਜਲ ਬੋਲੀ। "ਮੈਨੂੰ ਸਿਰਫ਼ ਤੁਹਾਡੇ ਪੈਸੇ ਤੋਂ ਮਤਲਬ ਹੈ, ਪੈਸੇ ਲੈ ਕੇ ਆ ਤੇ ਬੱਚਾ ਲੈ ਜਾ।" ਇੰਨਾ ਕਹਿੰਦੇ ਹੀ ਮੋਹਿਤ ਨੇ ਜੇਬ ਵਿੱਚੋਂ ਚਾਕੂ ਕੱਢਿਆ। ਕਾਜਲ ਨੇ ਸੋਨੂੰ ਨੂੰ ਗੋਦੀ ਵਿੱਚੋਂ ਉਤਾਰਿਆ ਅਤੇ ਪੂਰੀ ਹਿੰਮਤ ਕਰਕੇ ਮੋਹਿਤ ਦਾ ਹੱਥ ਫੜ ਲਿਆ ਅਤੇ ਸੋਨੂੰ ਨੂੰ ਉੱਥੋਂ ਜਾਣ ਲਈ ਕਿਹਾ, ਪਰ ਸੋਨੂੰ ਆਪਣੀ ਮਾਂ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ ਸੀ। ਕਾਜਲ ਨੇ ਇੱਕ ਵਾਰ ਫਿਰ ਕਿਹਾ, "ਪੁੱਤਰ, ਆਪਣੀ ਦਾਦੀ ਕੋਲ ਚਲਾ ਜਾ।" ਜਿਵੇਂ ਹੀ ਸੋਨੂੰ ਕਮਰੇ ਵਿੱਚੋਂ ਬਾਹਰ ਨਿਕਲਿਆ ਤਾਂ ਇੰਸਪੈਕਟਰ ਵਰਮਾ ਦੋ ਸਾਥੀਆਂ ਨਾਲ ਉੱਥੇ ਆ ਗਿਆ। ਜਦੋਂ ਇੰਸਪੈਕਟਰ ਵਰਮਾ ਕਮਰੇ ਵਿੱਚ ਗਏ ਤਾਂ ਉਹਨਾਂ ਨੇ ਵੇਖਿਆ ਕਿ ਮੋਹਿਤ ਕਾਜਲ ਦੀ ਬਾਂਹ 'ਤੇ ਚਾਕੂ ਨਾਲ ਵਾਰ ਕਰ ਰਿਹਾ ਸੀ। ਉਹਨਾਂ ਨੇ ਬਿਨਾਂ ਕੁਝ ਸੋਚੇ ਮੋਹਿਤ ਨੂੰ ਗ੍ਰਿਫਤਾਰ ਕਰ ਲਿਆ। ਕਾਜਲ ਨੂੰ ਛੇਤੀ ਨਾਲ ਹਸਪਤਾਲ ਦਾਖਲ ਕਰਵਾਇਆ ਗਿਆ। ਇੰਸਪੈਕਟਰ ਤੋਂ ਇਹ ਸਾਰੀ ਘਟਨਾ ਸੁਣ ਕੇ ਅਜੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਸੋਨੂੰ ਬੋਲਿਆ, "ਪਾਪਾ, ਮੇਰੀ ਮੰਮੀ ਠੀਕ ਤਾਂ ਹੋ ਜਾਏਗੀ ਨਾ? ਫਿਰ ਤੋਂ ਮੇਰੀ ਮੰਮੀ ਨੂੰ ਰੱਬ ਕੋਲ ਤਾਂ ਨਹੀਂ ਜਾਣਾ ਪਏਗਾ?" ਇਹ ਸੁਣ ਕੇ ਅਜੇ ਨੇ ਸੋਨੂੰ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਅਜੇ ਬੋਲਿਆ, "ਨਹੀਂ ਪੁੱਤਰ, ਤੇਰੀ ਮੰਮੀ ਨੂੰ ਕੁਝ ਨਹੀਂ ਹੋਵੇਗਾ, ਉਹ ਠੀਕ ਹੋ ਜਾਵੇਗੀ।" ਥੋੜ੍ਹੀ ਦੇਰ ਬਾਅਦ ਡਾਕਟਰ ICU ਵਿੱਚੋਂ ਬਾਹਰ ਆਇਆ ਅਤੇ ਅਜੇ ਨੂੰ ਕਹਿਣ ਲੱਗਾ, "ਮਿਸਟਰ, ਤੁਹਾਡੀ ਘਰਵਾਲੀ ਹੁਣ ਖ਼ਤਰੇ ਤੋਂ ਬਾਹਰ ਹੈ।" ਇਹ ਸੁਣ ਕੇ ਅਜੇ ਦੇ ਸਾਹ ਵਿੱਚ ਸਾਹ ਆਇਆ। ਕੁਝ ਸਮੇਂ ਬਾਅਦ ਕਾਜਲ ਨੂੰ ਪ੍ਰਾਈਵੇਟ ਰੂਮ ਵਿੱਚ ਸ਼ਿਫਟ ਕਰ ਦਿੱਤਾ ਗਿਆ। ਸੋਨੂੰ ਦੇ ਚਾਚਾ ਜੀ ਨੇ ਫੋਨ ਕਰਕੇ ਘਰ ਵਿੱਚ ਸਭ ਕੁਝ ਦੱਸ ਦਿੱਤਾ ਸੀ। ਕੁਝ ਸਮੇਂ ਬਾਅਦ ਸੋਨੂੰ ਦੀ ਦਾਦੀ ਅਤੇ ਭੂਆ ਅਤੇ ਚਾਚੀ ਹਸਪਤਾਲ ਆ ਗਈਆਂ ਸਨ। ਕਾਜਲ ਦੀ ਸੱਸ ਨੇ ਉਸਨੂੰ ਕਿਹਾ, "ਪੁੱਤਰ, ਤੇਰੇ ਇੰਨੇ ਪਿਆਰ ਅਤੇ ਸੇਵਾ ਦੇ ਬਾਵਜੂਦ ਵੀ ਅਸੀਂ ਤੇਰੇ 'ਤੇ ਸ਼ੱਕ ਕਰਦੇ ਰਹੇ। ਔਖੇ ਸਮੇਂ ਵਿੱਚ ਤੇਰੇ ਤੋਂ ਮੂੰਹ ਫੇਰ ਲਿਆ।" ਤਾਂ ਕਾਜਲ ਦੀ ਦਰਾਣੀ ਕਹਿਣ ਲੱਗੀ, "ਇਹਨਾਂ ਦੀ ਸਭ ਤੋਂ ਵੱਡੀ ਦੋਸ਼ੀ ਮੈਂ ਹਾਂ, ਜਿਸ ਨੇ ਇੱਕ ਮਾਂ ਦੀ ਮਮਤਾ 'ਤੇ ਸ਼ੱਕ ਕੀਤਾ।" ਤਾਂ ਕਾਜਲ ਨੇ ਕਿਹਾ, "ਜੋ ਹੋਇਆ ਉਸਨੂੰ ਬੁਰਾ ਸੁਪਨਾ ਸਮਝ ਕੇ ਭੁੱਲ ਜਾਓ।" ਇੰਨੇ ਵਿੱਚ ਹੀ ਕਾਜਲ ਦੀ ਦਵਾਈ ਲੈ ਕੇ ਅਜੇ ਆਇਆ। ਉਸਨੇ ਕਿਸੇ ਬੱਚੇ ਵਾਂਗੂ ਆਪਣੇ ਦੋਨੇ ਕੰਨ ਹੱਥਾਂ ਨਾਲ ਫੜ ਲਏ, ਜਿਸ ਨੂੰ ਵੇਖ ਕੇ ਕਾਜਲ ਦਾ ਹਾਸਾ ਨਿਕਲ ਗਿਆ ਅਤੇ ਸਾਰਾ ਕਮਰਾ ਹਾਸੇ ਨਾਲ ਗੂੰਜ ਉੱਠਿਆ। ਅੱਜ ਸਾਰਿਆਂ ਦੇ ਦਿਲਾਂ ਵਿੱਚ ਕਾਜਲ ਦਾ ਸੋਨੂੰ ਲਈ ਪਿਆਰ ਵੇਖ ਕੇ ਸਾਰੇ ਸ਼ੱਕ ਦੂਰ ਹੋ ਗਏ ਸਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।